ਇੱਕ ਕੁੱਤੇ ਦੇ ਇਸ਼ਕ ਨੇ ਇੱਕ ਈ ਰਿਕਸ਼ਾ ਚਾਲਕ ਨੂੰ ਪਹੁੰਚਾ ਦਿੱਤਾ ਥਾਣੇ, ਕਿਹਾ ਉਹ ਕਰਦਾ ਹੈ ਉਹਨਾਂ ਦੀ ਰਖਵਾਲੀ। ਦੱਸਣਾ ਬਣਦਾ ਹੈ ਕਿ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਈ ਰਿਕਸ਼ਾ ਚਾਲਕ ਵੱਲੋਂ ਆਪਣੇ ਈ ਰਿਕਸ਼ਾ ਦੇ ਵਿੱਚ ਆਪਣਾ ਪਾਲਤੂ ਕੁੱਤਾ ਰੱਖਿਆ ਹੋਇਆ ਸੀ, ਤਾਂ ਇਹ ਉਹ ਨਾਲ ਇਸ ਦੇ ਵਿੱਚ ਸਵਾਰੀਆਂ ਵੀ ਬਿਠਾ ਕੇ ਸਵਾਰੀਆਂ ਢੋ ਰਿਹਾ ਸੀ। ਕਿਤੇ ਨਾ ਕਿਤੇ ਹੋ ਸਕਦਾ ਕਿ ਕਿਤੇ ਇਹ ਕੁੱਤਾ ਅਗਰੈਸਿਵ ਹੋ ਕੇ ਕਿਸੇ ਸਵਾਰੀ ਨੂੰ ਕੱਟ ਲੈਂਦਾ ਤਾਂ ਇਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ ਸੀ। ਇਸ ਨੂੰ ਲੈ ਕੇ ਲੋਕਾਂ ਵੱਲੋਂ ਇਸ ਦੀ ਸ਼ਿਕਾਇਤ ਹੈ ਜਿਹੜੀ ਉਹ ਪੁਲਿਸ ਨੂੰ ਕੀਤੀ ਗਈ, ਤਾਂ ਮੌਕੇ 'ਤੇ ਟ੍ਰੈਫਿਕ ਪੁਲਿਸ ਪਹੁੰਚੀ ਅਤੇ ਉਹਨਾਂ ਵੱਲੋਂ ਇਸ ਈ ਰਿਕਸ਼ਾ ਆਪਣਾ ਚਾਲਕ ਨੂੰ ਕੋਤਵਾਲੀ ਲਿਜਾਇਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਕੋਤਵਾਲੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇਹ ਕੁੱਤਾ ਇੱਕ ਈ ਰਿਕਸ਼ਾ ਚਾਲਕ ਦੇ ਲਈ ਮੁਸੀਬਤ ਬਣ ਚੁੱਕਾ ਹੈ। ਹੋ ਸਕਦਾ ਹੈ ਕਿ ਇਸ 'ਤੇ ਕੋਈ ਮਾਮਲਾ ਵੀ ਦਰਜ ਹੋ ਜਾਵੇ, ਲੇਕਿਨ ਇੱਕ ਵਾਰੀ ਇਸ ਨੂੰ ਆਪਣਾ ਥਾਣੇ ਵਿਖੇ ਬੁਲਾਇਆ ਗਿਆ ਹੈ ਕਿ ਤੇ ਉਧਰ ਇਸ ਦਾ ਕਹਿਣਾ ਹੈ ਕਿ ਉਹ ਇਹਨਾਂ ਦੀ ਰਖਵਾਲੀ ਕਰਦਾ ਹੈ, ਉਹਨਾਂ ਨੂੰ ਖਤਰਾ ਹੈ ਅਤੇ ਇਸ ਲਈ ਉਹਨਾਂ ਵੱਲੋਂ ਇਹ ਕੁੱਤਾ ਆਪਣੇ ਨਾਲ ਰੱਖਿਆ ਹੋਇਆ। ਘਰ ਦੇ ਵਿੱਚ ਕੋਈ ਸਾਂਭਣ ਵਾਲਾ ਨਹੀਂ ਹੈ। ਉਹਦੀ ਬੇਟੀ ਸਕੂਲ ਜਾਂਦੀ ਹੈ ਅਤੇ ਉਹ ਆਪਣੇ ਇਸ ਪਾਲਤੂ ਕੁੱਤੇ ਨੂੰ ਆਪਣੇ ਨਾਲ ਰੱਖਦਾ ਹੈ। ਦੂਜੇ ਪਾਸੇ ਟ੍ਰੈਫਿਕ ਪੁਲਿਸ ਦੇ ਕਰਮਚਾਰੀ ਜਗਤਾਰ ਸਿੰਘ ਦਾ ਕਹਿਣਾ ਹੈ ਕਿ ਸਾਨੂੰ ਜਦ ਇਹਦੀ ਆਪਣਾ ਸੂਚਨਾ ਮਿਲੀ ਤਾਂ ਉਹਨਾਂ ਵੱਲੋਂ ਇਸ ਨੂੰ ਇੱਕ ਵਾਰੀ ਆਪਣਾ ਕੋਤਵਾਲੀ ਲਿਜਾਇਆ ਗਿਆ ਤੇ ਅਗਲੀ ਕਾਰਵਾਈ ਇਸ 'ਤੇ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਅਤੇ ਕੋਤਵਾਲੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਕੁੱਤਾ ਹੈ ਜਿਹੜਾ ਉਹ ਈ ਰਿਕਸ਼ਾ ਚਾਲਕ ਦੇ ਨਾਲ ਹੀ ਰਹਿੰਦਾ ਹੈ। ਇਹ ਇੱਕ ਪਾਲਤੂ ਕੁੱਤਾ ਹੈ ਤੇ ਜਦੋਂ ਸਵਾਰੀਆਂ ਬਿਠਾਉਂਦਾ ਹੈ ਤੇ ਹੋ ਸਕਦਾ ਹੈ ਕਿ ਕਿਸੇ ਸਵਾਰੀ ਦੇ ਲਈ ਇਹ ਮੁਸੀਬਤ ਬਣ ਜਾਵੇ। ਕਿਸੇ ਵੇਲੇ ਇਹ ਅਗਰ ਇਸ ਨੇ ਕਿਸੇ ਸਵਾਰੀ ਨੂੰ ਆਪਣਾ ਵੱਢ ਲਿਆ ਤਾਂ ਇਸ ਦੇ ਨਾਲ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਇੱਕ ਨਾਲ ਹੋਰ ਕੁੱਤਾ ਜਿਹੜਾ ਉਹ ਇਸ ਨੂੰ ਆਪਣਾ ਪੈਂਦਾ ਹੋਇਆ ਨਜ਼ਰ ਆ ਰਿਹਾ ਅਤੇ ਇਸ ਦੇ ਨਾਲ ਕਿਤੇ ਨਾ ਕਿਤੇ ਸਵਾਰੀਆਂ ਨੂੰ ਕਿਸੇ ਤਰ੍ਹਾਂ ਦਾ ਇਹ ਨੁਕਸਾਨ ਜਿਹੜਾ ਉਹ ਪਹੁੰਚਾ ਸਕਦਾ ਹੈ, ਜਿਸ ਨੂੰ ਲੈ ਕੇ ਹੁਣ ਇੱਥੇ ਇਸ ਨੂੰ ਆਪਣਾ ਕੋਤਵਾਲੀ ਲਿਜਾਇਆ ਗਿਆ ਤੇ ਅਗਲੀ ਕਾਰਵਾਈ ਇਸ 'ਤੇ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਇਸ ਨੂੰ ਸਾਰੀਆਂ ਆਪਣੀ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਅਤੇ ਕੋਤਵਾਲੀ ਦੀਆਂ, ਜਿੱਥੇ ਇੱਕ ਈ ਰਿਕਸ਼ਾ ਚਾਲਕ ਵੱਲੋਂ ਆਪਣਾ ਪਾਲਤੂ ਕੁੱਤਾ ਜਿਹੜਾ ਉਹ ਆਪਣੇ ਨਾਲ ਰੱਖਿਆ ਹੋਇਆ ਹੈ ਅਤੇ ਇਹ ਕਿਤੇ ਨਾ ਕਿਤੇ ਕਿਸੇ ਸਵਾਰੀ ਨੂੰ ਅਗਰ ਇਸ ਨੇ ਨੁਕਸਾਨ ਪਹੁੰਚਾ ਦਿੱਤਾ ਤਾਂ ਕੋਈ ਵੱਡਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਇਸ ਲਈ ਇਸ ਈ ਰਿਕਸ਼ਾ ਚਾਲਕ ਨੂੰ ਹੁਣ ਇਸ ਆਪਣਾ ਕੁੱਤੇ ਨੇ ਥਾਣੇ ਵਿਖੇ ਪਹੁੰਚਾ ਦਿੱਤਾ ਹੈ।
ਦੋ ਬੰਦੇ ਦੀ ਡਾਈਟ।
ਅਸੀਂ ਤਾਂ ਦੇਖੋ ਮਾਫ ਕਰਨਾ, ਜੈਸੀ ਰੋਟੀ ਅਸੀਂ ਖਾ ਰਹੇ ਹਾਂ ਆਪ, ਤੇ ਉਹੀ ਇਹਨੂੰ ਤਾਂ ਦੇ ਰਹੇ ਆ, ਇਹਨੂੰ ਕਹਿੰਦੀ ਬੱਚੇ ਨੂੰ।
ਘੱਟੋ ਘੱਟ ਦੋ ਬੰਦਿਆਂ ਦੀ ਡਾਈਟ ਖਾਂਦਾ ਹੈ।
ਮੈਂ ਤਾਂ ਗਰਮੀ ਚ ਮਰਦਾ ਦੇਖੋ ਸਾਰਾ ਦਿਨ ਇਹ।
ਗਰਮੀ ਜੀ ਹੁਣ ਮਜਬੂਰੀ ਹੈ, ਹੁਣ ਆਪਣੇ ਇੱਥੇ ਸਕੂਲ ਹੈ, ਕੱਲ੍ਹ ਸਕੂਲ ਹੈ ਜੀ, ਬੇਟੀ ਨੂੰ। ਇਹ ਮੇਰੀ ਰਿਕੁਐਸਟ ਹੈ, ਅਬ ਬੇਟੀ ਹੁਣ ਆ ਰਹੀ ਹੈ, ਬੇਟੀ ਨੂੰ ਮੈਂ ਛੁੱਟੀ ਦਵਾਈ ਹੈ, ਮੇਰਾ ਆਪਦਾ ਖੁਦ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਤੇ ਮੈਡੀਸਨ ਲੈਣ ਜਾਣੀ ਹੈ। ਅਬ ਨਹੀਂ ਮੈਂ ਥੋੜੀ ਆਪਣੇ
ਇਹ ਡੌਗੀ ਨੂੰ ਕਿਉਂ ਨਾਲ ਰੱਖਿਆ ਯਾਰ? ਮੈਂ ਇਹ ਪੁੱਛ ਰਿਹਾ।
ਡੋਗੀ ਦਾ ਤਾਂ ਮੈਂ ਤੁਹਾਨੂੰ ਸਹੀ ਸੱਚਾਈ ਦੱਸ ਰਿਹਾ, ਸਾਡੇ ਨਾਲ ਜਿਹੜਾ ਹਾਦਸਾ ਹੋਇਆ ਤੇ ਵੀ ਗੱਲ ਹੈ, ਮਤਲਬ ਮੈਂ ਗਲਤ ਨਹੀਂ ਬੋਲਦਾ ਹੈਗਾ। ਅਬ ਬੇਟੀ ਹੁਣ ਆ ਜਾਂਦੀ ਹੈ, ਅਬ 5 ਮਿੰਟਾਂ ਚ ਸਕੂਲ ਦੇ ਵਿੱਚੋਂ ਛੁੱਟੀ ਦਵਾਈ ਹੈ।
ਹੋਇਆ ਕੀ ਯਾਰ, ਰੱਖਿਆ ਕਿਉਂ? ਤੂੰ ਉਸ ਗੱਲ ਤਾਂ ਆਏ ਨਹੀਂ ਯਾਰ ਵੀ ਨਾਲ ਕਿਉਂ ਬਿਠਾਇਆ ਗਿਆ?
ਸਰ, ਮੇਰੀ ਵਾਈਫ ਦਾ ਕਿਡਨੈਪ ਹੋਇਆ ਹੋਇਆ ਜੀ, 1.5 ਸਾਲ ਹੋ ਗਿਆ।
ਅੱਛਾ।
ਠੀਕ ਹੈ ਜੀ, ਉਸ ਤੋਂ ਬਾਅਦ ਮੇਰੀ ਕੋਈ ਸੁਣਾਈ ਨਹੀਂ ਹੋਈ ਅੱਜ ਤੱਕ। ਤੇ ਹੁਣ ਮੈਂ ਬੇਟੀ ਨੂੰ ਤੇ ਪਾਲਣਾ ਸੀਗਾ ਤੇ ਫਿਰ ਬੇਟੀ ਨੂੰ ਕਿਡਨੈਪ ਕਰਨ ਲੱਗੇ ਜਿਨ੍ਹਾਂ ਨੇ ਕੀਤਾ ਸੀਗਾ। ਮੈਂ ਤਿੰਨ ਵਾਰ ਦੇਖਿਆ, ਚਾਰ ਵਾਰ ਦੇਖਿਆ, ਮੈਂ ਚਾਰੇ ਵਾਰ ਮਕਾਨ ਬਦਲੇ ਜੀ। ਹੁਣ ਇਹੋ ਜਿਹੇ ਮਕਾਨ ਦੇ ਵਿੱਚ ਹੈ ਵੀ ਜਿੱਥੇ ਵੀ ਮਤਲਬ ਵੀ ਵਿਦ ਫੈਮਿਲੀ ਹੈ, ਵੀ ਚਲੋ ਇੱਕ ਗੱਲ ਬੱਚੀ ਦੀ ਸੇਫਟੀ ਰਵੇ ਸਰ, ਠੀਕ ਹੈ। ਤੇ ਆਪਣੇ ਮੈਂ ਐਸੇ ਕਰਕੇ ਇਹਨੂੰ ਡੋਗ ਨੂੰ ਮੰਗਵਾਇਆ ਵੀ ਕਿ ਕਿਸੇ ਵੇਲੇ ਮੈਂ ਅੱਗੇ ਪਿੱਛੇ ਜੇ ਜਾਣਾ ਤੇ ਬੇਟੀ ਇਕੱਲੀ ਨੂੰ ਨੁਕਸਾਨ ਨਾ ਹੋਵੇ।
ਨਹੀਂ, ਫਿਰ ਇਹ ਤੂੰ ਇਹਦੇ ਨਾਲ ਬਿਠਾਇਆ, ਸਵਾਰੀਆਂ ਨੂੰ ਨਹੀਂ ਕਹਿੰਦਾ ਵੀ ਸਵਾਰੀਆਂ ਨੂੰ ਵੱਢਦਾ ਕਰਦਾ?
ਨਹੀਂ।
ਸਵਾਰੀਆਂ
ਨਹੀਂ, ਸਵਾਰੀ ਬਹਿੰਦੀ ਹੈ, ਅਸੀਂ ਕੀ ਕਰਦੇ ਹਾਂ ਕੰਮ ਜੀ। ਅਸੀਂ ਤਾਂ ਆਪਦਾ ਟਾਈਮ ਕੱਢੀ ਜਾਂਦੇ ਹਾਂ। ਹੁਣ ਮੈਂ ਬੇਟੀ ਨੂੰ ਛੁੱਟੀ ਮਿਲ ਜੂ, ਅਸੀਂ ਘਰੇ ਵਗ ਜਾਂਗੇ, ਬਸ ਕੰਮ ਖਤਮ। ਅਸੀਂ ਕੀ ਕਰਾਣਾ ਕੀ ਹੈਗਾ? ਅਸੀਂ ਤਾਂ ਆਪਦਾ ਟਾਈਮ ਕੱਢੀ ਜਾਂਦੇ ਹਾਂ ਸਰ।
ਹੁਣ ਤੁਸੀਂ ਆਪਦੀ ਸੇਫਟੀ ਵਾਸਤੇ ਰੱਖਿਆ?
ਅਸੀਂ ਆਪਦੀ ਸੇਫਟੀ ਲਈ ਰੱਖਿਆ ਜੀ।
ਜਦੋਂ ਵੱਢਦਾ ਨਹੀਂ ਫਿਰ ਸੇਫਟੀ ਕੀ ਹੈ ਇਹ?
ਸਰ, ਨਹੀਂ ਵੱਢਦਾ ਜੀ ਇਹ। ਹੋਰ ਦੱਸੋ।
ਜਗਤਾਰ ਸਿੰਘ, ਕੀ ਪੂਰਾ ਮਾਮਲਾ ਹੈਗਾ? ਇੱਕ ਆਟੋ ਵਾਲਾ ਕੁੱਤਾ ਰੱਖੀ ਬੈਠਾ ਗਿਆ।
ਇਹ ਜੀ ਇੱਕ ਆਟੋ ਵਾਲਾ ਜਿਹੜਾ ਕੁੱਤਾ ਮਗਰ ਬਿਠਾਉਂਦਾ ਸੀ ਆਪਦੇ, ਤੇ ਉਹ ਆਮ ਪਬਲਿਕ ਨੇ ਵੀ ਉਹਨੂੰ ਰੋਕਿਆ, ਫਿਰ ਮੀਡੀਆ ਵਾਲੇ ਆ ਗਏ, ਉਹਨਾਂ ਨੇ ਉਹਨੂੰ ਇਤਰਾਜ਼ ਕੀਤਾ ਵੀ ਇਹ ਗਲਤ ਹੈ ਤੇ ਕਿਸੇ ਕੱਟ ਵੀ ਸਕਦਾ ਕਿਸੇ ਸਵਾਰੀ ਨੂੰ। ਇਸ ਕਰਕੇ ਉਹਨੂੰ ਅਸੀਂ ਕੋਤਵਾਲੀ ਲਿਆਂਦਾ। ਕੋਤਵਾਲੀ ਲਿਆ ਕੇ ਉਹਦੇ ਡਾਕੂਮੈਂਟਸ ਦੇਖ ਕੇ ਸਾਰਾ ਕੁਝ ਬਣਦੀ ਕਾਰਵਾਈ ਕੀਤੀ ਹੈ ਜੀ।